ਅੱਜ ਨਾ ਸਾਡੀ ਟੀਮ ਨੇ ਏਐਸਆਈ ਮਨੋਜ ਕੁਮਾਰ, ਰਾਜਵਿੰਦਰ ਸਿੰਘ, ਸ਼ਹਿਬਾਜ਼, ਇਹਨਾਂ ਨੇ ਨਾਕਾ ਲਗਾਇਆ ਹੋਇਆ ਸੀ। ਇੱਕ ਮੋਟਰਸਾਈਕਲ ਤੇ ਨਾ ਦੋ ਲੜਕੇ ਆ ਰਹੇ ਸੀ। ਇਹਨਾਂ ਨੂੰ ਦੇਖ ਕੇ ਉਹਨਾਂ ਨੇ ਬੈਕ ਕਰ ਲਿਆ ਤੇ ਭੱਜਣ ਦੀ ਕੋਸ਼ਿਸ਼ ਕੀਤੀ। ਇਹਨਾਂ ਨੇ ਜਦੋਂ ਉਹਨਾਂ ਨੂੰ ਰੋਕਿਆ ਤੇ ਪੁੱਛਿਆ ਤੇ ਇਹਨਾਂ ਨੂੰ ਸ਼ੱਕ ਹੋਇਆ ਕਿ ਇਹਨਾਂ ਕੋਲ ਕੋਈ ਨਸ਼ੀਲਾ ਪਦਾਰਥ ਹੋ ਸਕਦਾ ਵਾ, ਜਿਸ ਕਰਕੇ ਉਹਨਾਂ ਨੇ ਜਲੰਧਰ ਸਾਡੇ ਹੈੱਡਕੁਆਟਰ ਫੋਨ ਕੀਤਾ ਤੇ ਏਆਈਜੀ ਸਾਹਿਬ ਨੇ ਮੇਰੀ ਡਿਊਟੀ ਲਗਾਈ ਕਿ ਸੰਜੀਵ ਕੁਮਾਰ, ਤੂੰ ਜਾ ਕੇ ਉੱਥੇ ਦੇਖ। ਮੈਂ ਜਦੋਂ ਇੱਥੇ ਪਹੁੰਚਿਆ ਤੇ ਮੈਂ ਇਹਨਾਂ ਕੋਲੋਂ ਪੁੱਛਿਆ ਕਿ ਤੁਹਾਡੇ ਕੋਲ ਕੋਈ ਨਸ਼ੀਲਾ ਪਦਾਰਥ ਹੈਗਾ, ਤੁਸੀਂ ਤਲਾਸ਼ੀ ਮੈਨੂੰ ਦੇਣੀ ਚਾਹੁੰਦੇ ਆ ਜਾਂ ਡੀਐਸਪੀ ਸਾਹਿਬ ਨੂੰ ਦੇਣੀ ਚਾਹੁੰਦੇ ਆ ਜਾਂ ਕਿਸੇ ਹੋਰ ਗਜ਼ਟਿਡ ਮੈਜਿਸਟਰੇਟ ਸਾਹਿਬ ਨੂੰ ਦੇਣੀ ਚਾਹੁੰਦੇ ਆ? ਤੇ ਇਹਨਾਂ ਨੇ ਕਿਹਾ ਕਿ ਜਿਹੜੀ ਤਲਾਸ਼ੀ ਹੈਗੀ ਆ, ਉਹ ਅਸੀਂ ਡੀਐਸਪੀ ਸਾਹਿਬ ਕੋਲੋਂ ਕਰਵਾਉਣੀ ਚਾਹੁੰਦੇ ਆ। ਫਿਰ ਮੈਂ ਫੋਨ ਕਰਕੇ ਡੀਐਸਪੀ ਸਾਹਿਬ ਨੂੰ ਬੁਲਾ ਲਿਆ। ਡੀਐਸਪੀ ਸਾਹਿਬ ਮੌਕੇ ਤੇ ਆਏ, ਇਹਨਾਂ ਦੀ ਤਲਾਸ਼ੀ ਕੀਤੀ ਤੇ ਜਿਹੜਾ ਲੜਕਾ ਸੀ ਰਾਹੁਲ ਰਠੌਰ, ਸਨ ਆਫ ਵਿਜੇ ਕੁਮਾਰ, ਇਹ ਮਾਨ ਸਿੰਘ ਗੇਟ ਚੀਲ ਮੰਡੀ ਰਾਮਗੜੀਆ ਸਕੂਲ ਦੇ ਲਾਗੇ ਆ ਇਹਨਾਂ ਦਾ ਘਰ। ਇਹਦੇ ਕੋਲੋਂ 300 ਗ੍ਰਾਮ ਹੈਰੋਇਨ ਰਿਕਵਰ ਹੋਈ। ਤੇ ਦੂਸਰਾ ਲੜਕਾ ਸੀ ਹਰਪ੍ਰੀਤ ਸਿੰਘ, ਪੁੱਤਰ ਸੁਖਵਿੰਦਰ ਸਿੰਘ, ਵਾਸੀ ਇਹ ਹੈਗਾ ਸੀ ਰਾਮਤਲਾਈ ਰੋਡ ਜੀਟੀ ਰੋਡ, ਰਾਮਤਲਾਈ ਜੀਟੀ ਰੋਡ, ਮਾਤਾ ਭਾਗ ਕੌਰ ਸਰਾਂ। ਇਹਦੇ ਕੋਲੋਂ 705 ਗ੍ਰਾਮ ਹੈਰੋਇਨ ਰਿਕਵਰ ਹੋਈ। ਇਹਨਾਂ ਦੀ ਗ੍ਰਿਫਤਾਰੀ ਕਰ ਲਈ ਆ। ਅਗਾਂਹ ਜੋ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕ ਬਾਰੇ ਤਫਤੀਸ਼ ਦੌਰਾਨ ਹਾਸਲ ਕਰਕੇ ਜੋ ਵੀ ਆਊਟਪੁੱਟ ਹੋਊਗਾ, ਤੁਹਾਨੂੰ ਦੱਸ ਦਿੱਤਾ ਜਾਊਗਾ।
ਟੋਟਲ ਰਿਕਵਰੀ ਕਿੰਨੀ ਹੈ?
ਟੋਟਲ ਹੋ ਗਈ ਜੀ 1 ਕਿਲੋ 5 ਗ੍ਰਾਮ ਹੈਰੋਇਨ।